ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਪਤਾ ਲੱਗਿਆ ਸੀ ਕਿ ਦਾਦਾ ਜੀ ਨੂੰ ਪੁਲਿਸ ਚੱਕਣਾ ਚਾਹੁੰਦੀ ਆ। ਜਦੋਂ ਸਾਨੂੰ ਪਤਾ ਲੱਗਿਆ ਕਿ ਦਾਦਾ ਜੀ ਨੂੰ ਪੁਲਿਸ ਚੱਕਣਾ ਚਾਹੁੰਦੀ ਆ, ਅਸੀਂ ਰਾਤ ਤੁਰੇ, ਸਵੇਰ ਇੱਥੇ ਪਹੁੰਚ ਗਏ। ਤੇ ਪੰਜਾਬ ਦੇ ਲੋਕੋ ਅਤੇ ਹਰਿਆਣੇ ਦੇ ਲੋਕੋ, ਮਜ਼ਬੂਤ ਹੋ ਕੇ ਖਨੌਰੀ ਬਾਰਡਰ ਪਹੁੰਚੋ, ਮੋਰਚੇ ਨੂੰ ਮਜ਼ਬੂਤ ਕਰੋ ਤਾਂ ਕਿ ਦਾਦਾ ਜੀ ਨੂੰ ਪੁਲਿਸ ਚੱਕ ਨਾ ਸਕੇ। ਆਪਾਂ ਮੋਰਚਾ ਫਤਿਹ ਕਰਕੇ ਹੀ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਪਤਾ ਲੱਗਿਆ ਸੀ ਕਿ ਦਾਦਾ ਜੀ ਨੂੰ ਪੁਲਿਸ ਚੱਕਣਾ ਚਾਹੁੰਦੀ ਆ। ਜਦੋਂ ਸਾਨੂੰ ਪਤਾ ਲੱਗਿਆ ਕਿ ਦਾਦਾ ਜੀ ਨੂੰ ਪੁਲਿਸ ਚੱਕਣਾ ਚਾਹੁੰਦੀ ਆ, ਅਸੀਂ ਰਾਤ ਤੁਰੇ, ਸਵੇਰ ਇੱਥੇ ਪਹੁੰਚ ਗਏ। ਤੇ ਪੰਜਾਬ ਦੇ ਲੋਕੋ ਅਤੇ ਹਰਿਆਣੇ ਦੇ ਲੋਕੋ, ਮਜ਼ਬੂਤ ਹੋ ਕੇ ਖਨੌਰੀ ਬਾਰਡਰ ਪਹੁੰਚੋ, ਮੋਰਚੇ ਨੂੰ ਮਜ਼ਬੂਤ ਕਰੋ ਤਾਂ ਕਿ ਦਾਦਾ ਜੀ ਨੂੰ ਪੁਲਿਸ ਚੱਕ ਨਾ ਸਕੇ। ਆਪਾਂ ਮੋਰਚਾ ਫਤਿਹ ਕਰਕੇ ਹੀ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਪਤਾ ਲੱਗਿਆ ਸੀ ਕਿ ਦਾਦਾ ਜੀ ਨੂੰ ਪੁਲਿਸ ਚੱਕਣਾ ਚਾਹੁੰਦੀ ਆ। ਜਦੋਂ ਸਾਨੂੰ ਪਤਾ ਲੱਗਿਆ ਕਿ ਦਾਦਾ ਜੀ ਨੂੰ ਪੁਲਿਸ ਚੱਕਣਾ ਚਾਹੁੰਦੀ ਆ, ਅਸੀਂ ਰਾਤ ਤੁਰੇ, ਸਵੇਰ ਇੱਥੇ ਪਹੁੰਚ ਗਏ। ਤੇ ਪੰਜਾਬ ਦੇ ਲੋਕੋ ਅਤੇ ਹਰਿਆਣੇ ਦੇ ਲੋਕੋ, ਮਜ਼ਬੂਤ ਹੋ ਕੇ ਖਨੌਰੀ ਬਾਰਡਰ ਪਹੁੰਚੋ, ਮੋਰਚੇ ਨੂੰ ਮਜ਼ਬੂਤ ਕਰੋ ਤਾਂ ਕਿ ਦਾਦਾ ਜੀ ਨੂੰ ਪੁਲਿਸ ਚੱਕ ਨਾ ਸਕੇ। ਆਪਾਂ ਮੋਰਚਾ ਫਤਿਹ ਕਰਕੇ ਹੀ ਆਵਾਂਗੇ।